ਇਸ ਵੇਲੇ ਦੀ ਵੱਡੀ ਖਬਰ ਬਟਾਲਾ ਦੇ ਗੁਰੂ ਨਾਨਕ ਨਗਰ ਪੁੱਲਰ ਰੋਡ ਤੋਂ ਆ ਰਹੀ ਹੈ ਜਿੱਥੇ ਬੀਤੀ ਰਾਤ 22 ਸਾਲਾ ਹਸਨਪ੍ਰੀਤ ਸਿੰਘ ਦਾ ਕੁਝ ਨੌਜਵਾਨਾਂ ਵੱਲੋਂ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਹਸਨਪ੍ਰੀਤ ਹੋਟਲ ਮੈਨੇਜਮੈਂਟ ਦੀ ਪੜ੍ਹਾਈ ਕੰਪਲੀਟ ਕਰਕੇ ਚੰਡੀਗੜ੍ਹ ਵਿਖੇ ਇੱਕ ਪੀਜ਼ਾ ਸਟੋਰ ਤੇ ਕੰਮ ਕਰਦਾ ਸੀ ਅਤੇ ਆਪਣੇ ਰਿਸ਼ਤੇਦਾਰਾਂ ਕੋਲ ਰਹਿੰਦਾ ਸੀ ਆਪਣੀ ਵੱਡੀ ਭੈਣ ਨੂੰ ਚੰਡੀਗੜ੍ਹ ਤੋਂ ਮਿਲਣ ਬਟਾਲਾ ਆਪਣੇ ਘਰ ਆਇਆ ਹੋਇਆ ਸੀ ਪੈਣ ਵੀ ਕੈਨੇਡਾ ਤੋਂ ਆਈ ਹੋਈ ਸੀ ਪਰਿਵਾਰ ਦਾ ਦੋਸ਼ ਹੈ ਕਿ ਨਸ਼ਾ ਕਰਨ ਵਾਲੇ ਕੁਝ ਲੋਕਾਂ ਨੇ ਉਹਨਾਂ ਦੇ ਬੇਟੇ ਦਾ ਕਤਲ ਕਰ ਦਿੱਤਾ ਹੈ ਜਿਹੜਾ ਗੁਰਦੀਪ ਸਿੰਘ ਜਿਹੜਾ ਕੁਝ ਮੁਰੀਕੀ ਹੋਇਆ ਸੀ ਤੁਹਾਡਾ ਕਿ ਲੱਗਦਾ ਕਿ ਮੇਰਾ ਬੇਟਾ ਉਹ ਕੱਲ ਕੁੱਤੇ ਰੋਟੀ ਪਾਉਣ ਗਿਆ ਸੀ ਉੱਥੇ ਅਮਲੀ ਬੰਦੇ ਉਹਨਾਂ ਨੇ ਕੁਝ ਮਾੜਾ ਚੰਗਾ ਆਖਿਆ ਉਪਰ ਇਥੇ ਨਾ ਬਹਿ ਕਰੋ ਇਸੇ ਗੱਲ ਦੇ ਚੱਕਰ 'ਚ ਪਰਸੋਂ ਦੀ ਗੱਲ ਹੈ ਰஞ்சிਸ਼ੌਰ ਇਹਦੇ ਮਗਰ ਪਾਗੇ ਇਹ ਭੱਜ ਕੇ ਘਰ ਆਇਆ ਚਲੋ ਤੇ ਨੰਗ ਗਿਆ ਅਗਲੇ ਦਿਨ ਫਿਰ ਇੱਕ ਉਤੇ ਰੋਟੀ ਪਾਉਣ ਗਿਆ ਜਿਹੜਾ ਬੰਦਾ ਉਸ ਦਿਨ ਇਹ ਮਗਰ ਦਾਤਰ ਲਾਇਆ ਪਰਸੋਂ ਉਹ ਫਿਰ ਕੱਲ ਆ ਗਿਆ ਉਹਨੇ ਜਿਹਨੂੰ ਅਹੀਂ ਆਖਿਆ ਦਾ ਬੇਟਾ ਫਿਰ ਗਿਆ ਹੀ ਫਿਰ ਮਗਰ ਕੇ ਉਹਨੂੰ ਇਹ ਫੜ ਕੇ ਖਲੋਤਾ ਸੀ ਗੱਲਾਂ ਹੀ ਕਰਨ ਦੇ ਉਹਨੇ ਫੋਨ ਕਰਕੇ ਉਹਨੇ ਜਿਹਨੂੰ 5-4 ਬੰਦੇ ਹੋਰ ਮੰਗਾ ਲਏ ਵੇਂਦੇ ਬੰਦੇ 35-40 ਮੁੰਡੇ ਹੋ ਗਏ ਫਿਰ ਪਤਾ ਨਹੀਂ ਲੱਗਾ ਉਹਨੇ ਦਾਤਰ ਮਾਰੇ ਕੀ ਮਾਰੇ ਮੇਰੇ ਵੀ ਦਾਤਰ ਮਾਰੇ ਮੇਰੇ ਇੱਥੇ ਚੱਕ ਮਾਰਾ ਕਿਰਚ ਮਾਰੀ ਮੁੰਡੇ ਦੇ ਵੀ ਕਿਰਚ ਮਾਰੀ ਫਿਰ ਉੱਤੇ ਹੁਣ ਸਪੋਰਟ ਦੀ ਡੈਥ ਹੋ ਗਈ ਪੁਲਿਸ ਦਾ ਹੁਣ ਨਾ ਨਾ ਆਪਣੇ ਬਿਆਨ ਪਨ ਲੈ ਕੇ ਚੱਲ ਗਿਆ ਪੁਲਿਸ ਦਾ ਹੁਣ ਇਹ ਤੇ ਮੈਨੂੰ ਨਹੀਂ ਪੜਾ ਮੈਂ ਰਾਤ ਦਾ ਡੈਡ ਹਾਂ ਪੇ ਹੋਸ਼ਾ ਕਿਹੜੇ ਬੰਦੇ ਸੀ ਨਾ ਕੀ ਇਹਨਾਂ ਰਜਿੰਦਰ ਸਿੰਘ ਨਿੰਦਾ ਜੀ ਮੇਰਾ ਨਾਮ ਕੀ ਹੋਇਆ ਇਹ ਸਰ ਤੁਸੀਂ ਅੱਜ ਤੁਹਾਨੂੰ ਸਾਰਾ ਪੱਤਰਕਾਰਾਂ ਸਰ ਨੂੰ ਪਤਾ ਕਿ ਜਦੋਂ ਦੀ ਇਹ ਭਗਵੰਤ ਮੰਦੀ ਸਰਕਾਰ ਆਈ ਆ ਨਸ਼ੇ ਬਹੁਤ ਹੀ ਜ਼ਿਆਦਾ ਵਧ ਗਏ ਨੇ ਕੈਂਪ ਦੇ ਵਿੱਚ ਇਨਾ ਨਸ਼ਾ ਵਿਕਦਾ ਪਿਆ ਵਾ ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬਹਿ ਕੇ ਨਸ਼ਾ ਕਰਦੇ ਨੇ ਉੱਥੇ ਸਾਡੇ ਭਾਂਜਾ ਜੀ ਜਦੋਂ ਬਾਹਰ ਨਿਕਲ ਕੇ ਉਹਨਾਂ ਨੂੰ ਸਮਝਾਉਂਦੇ ਨੇ ਕਿ ਇੱਥੇ ਨਸ਼ਾਨੀ ਕਰਨਾ ਹੈਗਾ ਤੇ ਉਹ ਉਹਦਾ ਵਿਰੋਧ ਕਰਦੇ ਨੇ ਉਹ ਉਹਨਾਂ ਦੇ ਇਸੇ ਰੰਜਿਚ ਚਾਹ ਕੇ ਸਾਡੇ ਭਾਂਜੇ ਨੂੰ ਜਲਾ ਕਤਲ ਕਰਤਾ ਜੀ ਇਹ ਰਾਤ ਦਾ तकरीबन ਕੋਈ 7:30 ਵਜੇ ਦੀ ਗੱਲ ਹੈ ਜਿਹੜਾ ਤੁਹਾਡਾ ਭਾਂਜਾ ਉਹ ਤਾਂ ਨਾ ਕਿ ਆ ਕਿੱਥੇ ਰਹਿੰਦੇ ਨੇ ਕੀ ਕਰਦੇ ਜਸਨਦੀਪ ਸਿੰਘ ਉਹਦਾ ਨਾਮ ਆ ਸਾਡਾ ਹਾਂਜੀ ਆ ਸੰਦੀਪ ਸਿੰਘ ਉਹਦਾ ਨਾਮ ਆ ਤੇ ਸਾਡਾ ਫਕਰਦੀਪ ਸਿੰਘ ਤੇ ਇਹ ਹੈਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗਰਦਾਸਪੁਰ ਵਾਲਾ ਹਾਂਜੀ ਉਹ ਤੇ ਉਹ ਤੇ ਸਟੱਡੀ ਕਰਦਾ ਪਿਆ ਸੀ ਉਹਨੇ ਤੇ ਆਪਣਾ ਹੋਣਾ ਹੀ ਹੈ ਆਪਣਾ ਕੋਰਸ ਕੀਤਾ ਵਾ ਸਰ ਹਮਨੇ ਹਾਂਜੀ ਹਨ ਮਿੰਟਸ ਕਿੰਨੇ ਭੈਣ ਪਰਿਵਾਰ ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ ਫਾਦਰ ਸਾਹਿਬ ਤੇ ਸਿਸਟਰ ਸਾਡੀ ਦੋ ਪਰਾਂ ਇੱਕ ਛੋਟਾ ਬੱਚਾ ਕੋਈ ਦਾ 12 12 13 ਸਾਲ ਦਾ ਜੀ ਜਦੋਂ ਝਗੜਾ ਹੋ ਗਿਆ ਕਿਸੇ ਨੇ ਜਿਹੜਾ ਕੰਮ ਨਹੀਂ ਇਹ ਸਰ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਕਰਵਾਈ ਆ ਉੱਥੇ ਮੌਕੇ ਤੇ ਇੱਕ ਐਡਾ ਕਿ ਕਿੱਛ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ ਸਾਡੇ ਜਿੱਜੇ ਤੇ ਵਾਰ ਕੀਤਾ ਵਾ ਤੇ ਉਹਨਾਂ ਤੇ ਵੀ ਕੀਤਾ ਇਹ ਆਪਣੇ ਪਲਾਟ ਚ ਘੁਟਦੇ ਹੋਏ ਉੱਥੇ ਮੌਕੇ ਤੇ ਬਾਕੀ ਸ਼ੋਟੀ ਕਤਲ ਹੋਇਆ ਜੀ ਉਹ ਦੱਸ ਦਿਓ ਜੀ ਕਿਦਾ ਹੋਇਆ ਤੇ ਕੀ ਮਾਮਲਾ ਕੀ ਹੈ ਇਹ ਜੀ ਜਸ਼ਨਦੀਪ ਸਿੰਘ ਸੀ ਅਰਾਪਣਾ ਫਾਟਕਾ ਖਾਦਿਆ ਮੈਂ ਫਾਟਕਾ ਮੁੰਡਾ ਚੰਡੀਗੜ੍ਹ ਹੋਟਲ ਮੈਨੇਜਮੈਂਟ ਦਾ ਕੰਮ ਕਰਦਾ ਸੀ ਰੇਲਵੇ ਲਾਈਨ ਦੇ ਲਾਗੇ ਰੇਲ ਦੀ ਕੋਠੀ ਬਣਦੀ ਪਈ ਹੈ ਘਰ ਬਣਦਾ ਪਿਆ ਇਹ ਆਪਣੇ ਮਾਪੇ ਮਾਂ ਤੇ ਪਿਓ ਗ੍ਰਦੀਪ ਸਿੰਘ ਨਾਲ ਉਥੇ ਰਾਤ ਕੁੱਤੇ ਨੂੰ ਰੋਕੀ ਉਹਦੇ ਦੇੜ ਗਏ ਸੀ ਉਥੇ ਕੋਈ ਰੇਲਵੇ ਟ੍ਰੈਕ ਤੇ ਬੱਦੇ ਬੈਠਦੇ ਸੀ ਇਹਨਾਂ ਦੀ ਅਕਸਰ ਉਹਨਾਂ ਨੂੰ ਕਿਦਾ ਹੁੰਦਾ ਜਿਵੇਂ ਇੱਥੇ ਨ ਉਹਨਾਂ ਦੀ ਬਹਿਸ ਹੋਈ ਹੈ ਤੇ ਉਹਨਾਂ ਨੇ ਇਹਨਾਂ ਨੂੰ ਕਿਰਚ ਮਾਰੀ ਹੈ ਤੇ ਮੋਟਾ ਤੇ ਮਾਰ ਗਿਆ ਹਸਪਤਾਲ ਜਾ ਕੇ ਤੇ ਬਾਪ ਉਹਦਾ ਜਿਹੜਾ ਜ਼ਖਮੀ ਹੋ ਗਿਆ ਤੇ ਇਹ ਆ ਕਾਰਨ ਬਤਨ ਰੱਖੇ ਸਰ ਜਿਹੜੇ ਫਾਦਰਵਾਜਾ ਹੋਰ ਰਿਸ਼ਤੇਦਾਰ ਕਹਿ ਰਹੇ ਕਿ ਨਸ਼ਾ ਕਰਦੇ ਸੀ ਤੇ ਬੈਠੇ ਇਦਾਂ ਦੀ ਗੱਲ ਸਮਝ ਨਹੀਂ ਅਸੀਂ ਤਫਤੀਸ਼ ਕਰ ਰਹੇ ਹਾਂ ਜੀ ਨਸ਼ੇ ਵਾਲੀ ਗੱਲੇ ਸਾਹਮਣੇ ਨਹੀਂ ਆਈ ਉਹ ਕਹਿੰਦੇ ਆ ਪਰ ਤਫਤੀਸ਼ ਕਰਾਂਗੇ ਜਦੋਂ ਬੰਦੇ ਫੜੇ ਜਾਣਗੇ ਉਦੋਂ ਬਾਪ پتہ ਲੱਗੂ ਵੀ ਇਹ ਨਸ਼ੇਹੀ ਕੌਣ ਹੈ ਮਾਮਲਾ ਚਲ ਰਿਹਾ ਹੈ ਹਾਂ ਐਫਆਈਆ ਦਰਜ ਕਰਤੀ ਹੈ ਤਫਤੀਸ਼ ਚੱਲਦੀ ਹੈ